ਇਹ ਜਿਹੜਾ ਮੇਲਾ ਹੁੰਦਾ, ਇਸ ਮੇਲੇ ਦੀ ਵੇਟ ਹੁੰਦੀ ਆ ਕਿ ਉਹ ਸਤੰਬਰ ਮਹੀਨੇ ਦੇ ਵਿੱਚ ਆਪਾਂ ਉੱਥੇ ਜਾਣਾ ਹੈ।
ਮੈਂ ਤਾਂ ਪਹਿਲਾਂ ਹੀ ਕਿਹਾ ਕਿ ਮੈਨੂੰ ਮੈਂ ਜਦੋਂ ਵੀ ਆਉਣਾ ਬੜਾ ਵਧੀਆ ਲੱਗਦਾ ਇੱਥੇ, ਕਿਉਂਕਿ ਇੱਥੋਂ ਦਾ ਮਾਹੌਲ ਬੜਾ ਅੱਛਾ ਹੈਗਾ। ਪਹਿਲਾਂ ਸਰਦਾਰ ਜੋਗਿੰਦਰ ਸਿੰਘ ਬੱਲ ਉਹ ਹੋਰੀ ਸੀਗੇ, ਸੋ ਉਹਨਾਂ ਦੇ ਨਾਲ ਮੇਰਾ ਬੜਾ ਪਿਆਰ ਸੀ। ਜਦੋਂ ਪਹਿਲੀ ਵਾਰੀ ਆਏ ਆ, ਮੇਰਾ ਖਿਆਲ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਬਾਤਾਂ ਅਸੀਂ ਆਪਸ 'ਚ ਬੈਠ ਕੇ ਕੀਤੀਆਂ, ਸੋ ਉਹ ਵੀ ਬੜੇ ਰੱਬੀ ਰੂਹ ਸੀ।
ਜਦੋਂ ਇੱਦਾਂ ਦਾ ਧਾਰਮਿਕ ਸਮਾਗਮ ਹੁੰਦੇ ਆ, ਧਾਰਮਿਕ ਮਾਹੌਲ ਹੁੰਦਾ, ਤਾਂ ਉਦੋਂ ਮੈਨੂੰ ਲੱਗਦਾ ਕਿ ਬਹੁਤ ਬਰੀਕੀ ਦੇ ਨਾਲ ਕੰਮ ਕਰਨਾ ਪੈਂਦਾ ਕਿ ਯਾਰ ਸਟੇਜ 'ਤੇ ਕਿੱਦਾਂ ਦਾ ਪਰਫੋਰਮ ਕੀਤਾ ਜਾਵੇ।
ਇਹ ਦਿਲੋਂ ਹੀ ਹੁੰਦਾ ਤੁਹਾਡੇ, ਹੈ ਨਾ, ਮੇਰੇ ਮੇਰੇ ਖੂਨ 'ਚ ਆ ਇਹ ਚੀਜ਼, ਮੈਨੂੰ ਚੰਗਾ ਲੱਗਦਾ। ਇਹ ਨਹੀਂ ਕਿ ਕੋਈ ਮੈਨੂੰ ਕਹਿੰਦਾ ਕਿ ਤੂੰ ਧਾਰਮਿਕ ਗਾ ਤਾਂ, ਪਰ ਮੈਨੂੰ ਖੁਦ ਨੂੰ ਇੱਕ ਸੰਤੁਸ਼ਟੀ ਮਿਲਦੀ ਆ, ਸਕੂਨ ਮਿਲਦਾ।
ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ, ਮੇਰਾ ਬਾਬਾ ਨਾਨਕ, ਮੇਰਾ ਬਾਬਾ।
ਅਸੀਂ ਤੁਹਾਡੇ ਨਾ ਸ਼ਬਦ ਸੁਣਦੇ ਰਹੇ ਹਾਂ, ਪ੍ਰਭਾਤ ਫੇਰੀਆਂ 'ਤੇ ਲੱਗਦੇ ਹੁੰਦੇ ਸੀਗੇ, ਆਵੀਂ ਬਾਬਾ ਨਾਨਕਾ, ਜਾਵੀਂ ਬਾਬਾ ਨਾਨਕਾ। ਅਤੇ ਮੇਰਾ ਸਵਾਲ ਇਹ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਲੋੜ ਹੈ ਇਸ ਚੀਜ਼ ਦੀ, ਕਿਉਂਕਿ ਕੋਈ ਵੀ ਗਾਇਕ ਅਜਿਹਾ ਇਸ ਵੇਲੇ ਮੈਨੂੰ ਦਿਸਦਾ ਨਹੀਂ ਪਿਆ ਕਿ ਜਿਹਦੀ ਕੋਈ ਧਾਰਮਿਕ ਐਲਬਮ ਇਸ ਸਮੇਂ ਦੇ ਵਿੱਚ ਆਈ ਹੋਵੇ।
ਮੈਨੂੰ ਲੱਗਦਾ ਸਭ ਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ, ਜਿਹੜੇ ਬੰਦੇ ਨੂੰ ਲੋਕ ਜਾਣਦੇ ਆ, ਇਹ ਸਾਡਾ ਧਰਮ ਹੈ ਸਾਡਾ, ਚਾਹੇ ਅਸੀਂ ਵਿਰਸੇ ਦੀ ਗੱਲ ਕਰਦੇ ਹਾਂ, ਸੋ ਇਹ ਇੱਕ ਜ਼ਿੰਮੇਵਾਰੀ ਦੇ ਨਾਲ ਹੀ ਆ, ਬਾਕੀ ਸਮਝਣ ਦੀ ਆ, ਕੋਈ ਸਮਝੇ ਕੋਈ ਨਾ ਸਮਝੇ ਇਹਦੇ 'ਤੇ। ਅੱਜ ਕੱਲ੍ਹ ਸਾਡੇ ਬੱਚਿਆਂ ਨੂੰ ਬਹੁਤ ਜ਼ਰੂਰਤ ਆ ਸਾਡੇ ਵਿਰਸੇ ਦੇ ਨਾਲ ਜੋੜ ਕੇ ਰੱਖਣ ਦੀ, ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਦੇ ਬਾਰੇ ਦੱਸਣ ਦੀ।
ਪਿੰਡ ਬਲ ਦੇ ਵਿੱਚ ਬਾਬਾ ਭਾਗੋ ਜੀ ਦਾ ਸਾਲਾਨਾ ਜੋੜ ਮੇਲਾ ਚੱਲ ਰਿਹਾ ਤੇ ਵੱਖ-ਵੱਖ ਕਲਾਕਾਰ ਸ਼ਿਰਕਤ ਕਰ ਰਹੇ ਨੇ, ਤੇ ਇਸ ਵਕਤ ਸਾਡੇ ਨਾਲ ਮੌਜੂਦ ਨੇ Ravinder Grewal ਜੀ, ਪੰਜਾਬ ਦੇ ਮਸ਼ਹੂਰ ਗਾਇਕ। ਸੋ ਹਰ ਸਾਲ ਆਉਂਦੇ ਨੇ, ਹਰ ਸਾਲ ਸ਼ਿਰਕਤ ਕਰਦੇ ਨੇ, ਗੱਲਬਾਤ ਕਰਦੇ ਆ। ਬਾਈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਸਾਨੂੰ ਤਾਂ ਚਲੋ ਪਤਾ, ਸੰਗਤਾਂ ਨੂੰ ਪੁੱਛਣਾ ਦੱਸਣਾ ਚਾਹੁੰਦੇ ਹਾਂ ਕਿ ਕਿੰਨਵੇਂ ਸਾਲ ਆ ਤੁਹਾਨੂੰ, ਕਿੰਨਵਾਂ ਸਾਲ ਹੈ ਹੁਣ?
ਮੇਰੇ ਖਿਆਲ ਚੌਥਾ ਪੰਜ ਪੰਜਵਾਂ ਸਾਲ ਹੀ ਹੋ ਗਿਆ ਸ਼ਾਇਦ, ਲਗਾਤਾਰ ਹੀ ਆ ਰਹੇ ਹਾਂ। ਸੋ ਬੜਾ ਹੁਣ ਪਰਿਵਾਰ, ਖੈਰ ਜਦੋਂ ਵੀ ਆਉਂਦੇ ਹਾਂ ਇੱਥੇ ਬੜਾ ਚੰਗਾ ਲੱਗਦਾ, ਔਰ ਬੱਲ ਪਰਿਵਾਰ ਨਾਲ ਬੜਾ ਮੇਰਾ ਰਣਵੀਰ ਹੋਣਾ ਨਾਲ ਪਿਆਰ ਪੈ ਗਿਆ ਹੁਣ ਇੰਨਾ ਜ਼ਿਆਦਾ, ਸੋ ਹਰ ਸਾਲ ਹੀ ਸੋ ਬੜਾ ਬੜਾ ਵਧੀਆ ਮਤਲਬ ਇੱਕ ਸਕੂਨ ਮਿਲਦਾ ਇਸ ਜਗ੍ਹਾ 'ਤੇ ਆ ਕੇ, ਬੜੀ ਪੋਜ਼ੀਟਿਵਿਟੀ ਹੈ ਇੱਥੇ, ਹੈ ਨਾ।
ਜੀ।
ਤੋ ਮੈਨੂੰ ਲੱਗਦਾ ਕਿ ਕੁਛ ਸਾਡਾ ਵੀ ਟਾਈਮ ਆ ਜਿਹੜਾ ਉਹ ਚੰਗੇ ਪਾਸੇ ਲੱਗ ਜਾਂਦਾ।
ਇੱਕ ਪਾਸੇ ਨਾ ਦੂਸਰੇ ਸ਼ੋਅ ਤੁਹਾਡੇ ਹੁੰਦੇ ਨੱਚਣ ਟੱਪਣ ਵਾਲੇ, ਇੱਕ ਪਾਸੇ ਕਿਤੇ ਹੋਰ ਵੀ ਧਾਰਮਿਕ ਥਾਵਾਂ 'ਤੇ ਜਾਂਦੇ ਹੋ। ਸੋ ਇਹ ਜਿਹੜਾ ਮੇਲਾ ਹੁੰਦਾ, ਇਸ ਮੇਲੇ ਦੀ ਵੇਟ ਹੁੰਦੀ ਹੈ ਕਿ ਉਹ ਸਤੰਬਰ ਮਹੀਨੇ ਦੇ ਵਿੱਚ ਆਪਾਂ ਉੱਥੇ ਜਾਣਾ ਹੈ।
ਹਾਂਜੀ ਹਾਂਜੀ ਬਿਲਕੁਲ, ਮੈਂ ਤਾਂ ਪਹਿਲਾਂ ਹੀ ਕਿਹਾ ਕਿ ਮੈਨੂੰ ਮੈਂ ਜਦੋਂ ਵੀ ਆਉਣਾ ਬੜਾ ਵਧੀਆ ਲੱਗਦਾ ਇੱਥੇ, ਕਿਉਂਕਿ ਇੱਥੋਂ ਦਾ ਮਾਹੌਲ ਬੜਾ ਅੱਛਾ ਹੈਗਾ। ਪਹਿਲਾਂ ਸਰਦਾਰ ਜੋਗਿੰਦਰ ਸਿੰਘ ਬੱਲ ਉਹ ਹੋਰੀ ਸੀਗੇ, ਸੋ ਉਹਨਾਂ ਦੇ ਨਾਲ ਮੇਰਾ ਬੜਾ ਪਿਆਰ ਸੀ। ਜਦੋਂ ਪਹਿਲੀ ਵਾਰੀ ਆਏ ਹਾਂ, ਮੇਰਾ ਖਿਆਲ ਪਤਾ ਨਹੀਂ ਕਿੰਨੀਆਂ ਕੁ ਗੱਲਾਂ ਬਾਤਾਂ ਅਸੀਂ ਆਪਸ 'ਚ ਬੈਠ ਕੇ ਕੀਤੀਆਂ, ਸੋ ਉਹ ਵੀ ਬੜੇ ਰੱਬੀ ਰੂਹ ਸੀ। ਸੋ ਉਹਨਾਂ ਦੇ ਨਾਲ ਤੋਂ ਉਹਦੇ ਤੋਂ ਬਸ ਫਿਰ ਇਹੋ ਜਿਹਾ ਸਬੱਬ ਬਣਿਆ ਹੋਇਆ, ਹਮੇਸ਼ਾ ਹੀ ਵੇਟ ਰਹਿੰਦੀ ਆ, ਔਰ ਹਰ ਸਾਲ ਕੋਸ਼ਿਸ਼ ਵੀ ਹੁੰਦੀ ਆ, ਕਿਉਂਕਿ ਹੁਣ ਜਦੋਂ ਹਰ ਵਾਰੀ ਆਉਂਦੇ ਹਾਂ ਤਾਂ ਮੈਨੂੰ ਥੋੜ੍ਹਾ ਹੋਰ ਔਖਾ ਹੋ ਜਾਂਦਾ ਤੁਹਾਡੇ ਲਈ, ਹੈ ਨਾ, ਕਿ ਕੀ ਇਹੋ ਜਿਹੇ ਗਾਣੇ ਜਿਹੜੇ ਅਸੀਂ ਪਹਿਲਾਂ ਨਹੀਂ ਗਾਏ, ਕੁਛ ਨਵਾਂ ਸੰਗਤਾਂ ਨੂੰ ਸੁਣਾਈਏ। ਸੋ ਕੋਸ਼ਿਸ਼ ਵੀ ਹੁੰਦੀ ਆ ਕਿ ਕੁਛ ਨਵਾਂ ਕਰੀਏ।
ਜੀ ਜੀ ਮੇਰਾ ਸਵਾਲ ਵੀ ਸਵਾਲ ਵੀ ਇਸ, ਕਿਉਂਕਿ ਇੱਕ ਗਾਇਕ ਜਿਹੜਾ ਆ ਉਹ ਨੱਚ ਟੱਪ ਸਕਦਾ ਆ, ਗਾਣੇ ਉੱਦਾਂ ਦੇ ਗਾ ਸਕਦਾ। ਜਦੋਂ ਇੱਦਾਂ ਦਾ ਧਾਰਮਿਕ ਸਮਾਗਮ ਹੁੰਦੇ ਆ, ਧਾਰਮਿਕ ਮਾਹੌਲ ਹੁੰਦਾ, ਤਾਂ ਉਦੋਂ ਮੈਨੂੰ ਲੱਗਦਾ ਕਿ ਬਹੁਤ ਬਰੀਕੀ ਦੇ ਨਾਲ ਕੰਮ ਕਰਨਾ ਪੈਂਦਾ ਕਿ ਯਾਰ ਸਟੇਜ 'ਤੇ ਕਿੱਦਾਂ ਦਾ ਪਰਫੋਰਮ ਕੀਤਾ ਜਾਵੇ।
ਦੇਖੋ, ਬਾਕੀ ਤਾਂ ਗੱਲ ਸ਼ਰਧਾ ਦੀ ਆ। ਮੈਨੂੰ ਲੱਗਦਾ ਮੇਰੀ ਜਿਹੜੀ ਸ਼ੁਰੂਆਤ ਆ ਉਹ ਉਹੀ ਧਾਰਮਿਕ ਸਮਾਗਮਾਂ ਤੋਂ ਹੋਈ ਹੋਈ ਆ, ਹੈ ਨਾ।
ਹੂੰ ਜੀ
ਮੈਂ ਕੈਸਟਾਂ ਮੇਰੀਆਂ ਬਾਅਦ 'ਚ ਆਈਆਂ, ਪਹਿਲਾਂ ਮੈਂ ਜਿਵੇਂ ਗੁਰਦੁਆਰਾ ਸਾਹਿਬ 'ਚ ਪਿੰਡ ਗੁੱਜਰਵਾਲ ਆ ਮੇਰਾ, ਜਾਂ ਨਗਰ ਕੀਰਤਨ ਸਾਹਿਬ 'ਤੇ ਅਤੇ ਮਤਲਬ ਉੱਥੇ ਜਾ ਕੇ ਗਾਉਣਾ।
ਹੂੰ
ਸੋ ਧਾਰਮਿਕ ਗਾਣਿਆਂ ਤੋਂ ਹੀ ਮੈਂ ਸ਼ੁਰੂ ਹੋਇਆ ਪਹਿਲਾਂ, ਔਰ ਮੇਰੀ ਕੋਸ਼ਿਸ਼ ਰਹੀ ਆ ਪਹਿਲੇ ਦਿਨ ਤੋਂ ਹੀ।
ਜੀ,
ਮੇਰਾ ਖਿਆਲ ਜਦੋਂ ਤੋਂ ਮੈਂ ਸਟਾਰਟ ਹੋਇਆ, ਮੇਰਾ ਨਹੀਂ ਖਿਆਲ ਕਿਸੇ ਹੋਰ ਆਰਟਿਸਟ ਦੀਆਂ ਇੰਨੀਆਂ ਕੁ ਧਾਰਮਿਕ ਐਲਬਮ ਕਿਸੇ ਨੇ ਕੀਤੀਆਂ ਹੋਣ।
ਸੱਚ, ਬਿਲਕੁਲ
ਸੋ ਅਸੀਂ ਮਤਲਬ ਨਾਲ ਨਾਲ ਈਵਨ ਸ਼ਹੀਦ ਭਗਤ ਸਿੰਘ ਹੋਰਾਂ ਦੀਆਂ, ਸ਼ਹੀਦ ਊਧਮ ਸਿੰਘ ਦੀਆਂ, ਉਹਨਾਂ ਦੀਆਂ ਅਸੀਂ ਦੋ ਐਲਬਮ ਕੀਤੀਆਂ।
ਜੀ ਜੀ
ਸੋ ਇਹ ਦਿਲੋਂ ਹੀ ਹੁੰਦਾ ਤੁਹਾਡੇ, ਹੈ ਨਾ, ਮੇਰੇ ਮੇਰੇ ਖੂਨ 'ਚ ਆ ਇਹ ਚੀਜ਼, ਮੈਨੂੰ ਚੰਗਾ ਲੱਗਦਾ। ਇਹ ਨਹੀਂ ਕਿ ਕੋਈ ਮੈਨੂੰ ਕਹਿੰਦਾ ਕਿ ਤੂੰ ਧਾਰਮਿਕ ਗਾ ਤਾਂ, ਪਰ ਮੈਨੂੰ ਖੁਦ ਨੂੰ ਇੱਕ ਸੰਤੁਸ਼ਟੀ ਮਿਲਦੀ ਆ, ਸਕੂਨ ਮਿਲਦਾ।
ਜੀ,
ਔਰ ਮੈਨੂੰ ਤਾਂ ਮਤਲਬ ਦੂਸਰੇ ਪ੍ਰੋਗਰਾਮਾਂ ਨਾਲੋਂ ਸੌਖਾ ਲੱਗਦਾ ਇੱਥੇ, ਕਿਉਂਕਿ ਮੈਂ ਬਹੁਤ ਈਜ਼ੀ, ਮੇਰੇ ਉਹ ਬਸ ਇਹ ਤੁਸੀਂ ਦੇਖੋਗੇ ਮੇਰੇ ਕੋਲ ਕੋਈ ਕਾਪੀ ਨਹੀਂ ਹੋਣੀ ਉੱਥੇ, ਹੈ ਨਾ।
ਅੱਛਾ, ਹਾਂ,
ਨਹੀਂ ਤਾਂ ਬੰਦਿਆਂ ਨੂੰ ਦੋ ਗਾਣੇ ਨਹੀਂ ਯਾਦ, ਕਿਉਂਕਿ ਅਸੀਂ ਰੂਟੀਨ 'ਚ ਤਾਂ ਗਾਉਂਦੇ ਨਹੀਂ ਹੈਗੇ ਇਹ ਧਾਰਮਿਕ।
ਬਿਲਕੁਲ ਬਿਲਕੁਲ ਜੀ।
ਪਰ ਫਿਰ ਵੀ ਮੈਨੂੰ ਕਦੇ ਮਹਾਰਾਜ ਦੀ ਇੰਨੀ ਕੁ ਮਿਹਰ ਆ ਕਿ ਮੈਨੂੰ ਕਦੇ ਲੋੜ ਨਹੀਂ ਪਈ ਕਿ ਮੈਂ ਕਾਪੀ ਤੋਂ ਦੇਖ ਕੇ ਗਾਵਾਂ, ਚਾਹੇ ਤਿੰਨ ਘੰਟੇ ਗਾਈ ਜਾਊਂਗਾ, ਇੱਦਾਂ ਹੀ ਯਾਦ ਆ ਸਾਰੇ।
ਮੇਰਾ ਨਾ ਇੱਕ ਸੀਗਾ ਕਿ ਜਦੋਂ ਮੈਂ ਕਿਹਾ ਬਾਈ ਜੀ ਨਾਲ ਮੁਲਾਕਾਤ ਹੋਣੀ ਤਾਂ ਇੱਕ ਸਵਾਲ ਜ਼ਰੂਰ ਪੁੱਛਣਾ ਮੈਂ ਇਸ ਚੀਜ਼ ਤੋਂ ਹਟ ਕੇ ਆ। ਅਸੀਂ ਤੁਹਾਡੇ ਨਾ ਸ਼ਬਦ ਸੁਣਦੇ ਰਹੇ ਹਾਂ, ਪ੍ਰਭਾਤ ਫੇਰੀਆਂ 'ਤੇ ਲੱਗਦੇ ਹੁੰਦੇ ਸੀਗੇ, ਆਮੀ ਬਾਬਾ ਨਾਨਕਾ ਜਾਮੀ ਬਾਬਾ ਨਾਨਕਾ। ਅਤੇ ਮੇਰਾ ਸਵਾਲ ਇਹ ਹੈ ਕਿ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਲੋੜ ਹੈ ਇਸ ਚੀਜ਼ ਦੀ, ਕਿਉਂਕਿ ਕੋਈ ਵੀ ਗਾਇਕ ਅਜਿਹਾ ਇਸ ਵੇਲੇ ਮੈਨੂੰ ਦਿਸਦਾ ਨਹੀਂ ਪਿਆ ਕਿ ਜਿਹਦੀ ਕੋਈ ਧਾਰਮਿਕ ਐਲਬਮ ਇਸ ਸਮੇਂ ਦੇ ਵਿੱਚ ਆਈ ਹੋਵੇ। ਸੋ ਤੁਹਾਡੀ ਧਾਰਮਿਕ ਐਲਬਮ ਕਦੋਂ ਆ ਰਹੀ ਹੁਣ ਇੱਕ ਅਗਲੀ, ਕਿਉਂਕਿ ਸਾਨੂੰ ਵੇਟ ਇਸ ਚੀਜ਼ ਦਾ।
ਨਹੀਂ, ਅੱਜ ਕੱਲ੍ਹ ਦੇਖੋ ਸਿੰਗਲ ਸਿੰਗਲ ਟਰੈਕ ਦਾ ਜ਼ਿਆਦਾ ਜ਼ਮਾਨਾ, ਹੁਣ ਐਲਬਮ ਘੱਟ ਆਉਂਦੀਆਂ ਹੁਣ, ਪਰ ਪਰ ਅਸੀਂ ਕਰਦੇ ਹਰ ਸਾਲ ਆ, ਹੈ ਨਾ। ਹਰ ਵਾਰੀ ਚਾਹੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਦਾ ਦਿਹਾੜਾ ਆਉਂਦਾ ਜਾਂ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਉਂਦਾ, ਸੋ ਅਸੀਂ ਹਰ ਵਾਰੀ ਹੀ ਨਵੇਂ Song ਸਾਡੇ ਰਿਲੀਜ਼ ਹੁੰਦੇ ਹੀ ਹੁੰਦੇ ਆ। ਉਹ ਮਤਲਬ ਇਹ ਇੱਕ ਮੈਂ ਹਿੱਸਾ ਬਣਾਇਆ ਹੋਇਆ ਆਪਣੀ ਰੂਟੀਨ ਦਾ। ਮਤਲਬ ਬਾਕੀ ਤਾਂ ਚਲੋ ਮੈਨੂੰ ਲੱਗਦਾ ਸਭ ਨੂੰ ਜ਼ਿੰਮੇਵਾਰੀ ਸਮਝਣੀ ਚਾਹੀਦੀ ਆ, ਜਿਹੜੇ ਬੰਦੇ ਨੂੰ ਲੋਕ ਜਾਣਦੇ ਆ। ਇਹ ਸਾਡਾ ਮਤਲਬ ਸਾਡਾ ਧਰਮ ਹੈ ਸਾਡਾ, ਚਾਹੇ ਅਸੀਂ ਵਿਰਸੇ ਦੀ ਗੱਲ ਕਰਦੇ ਹਾਂ।
ਜੀ ਜੀ,
ਸੋ ਇਹ ਇੱਕ ਜ਼ਿੰਮੇਵਾਰੀ ਦੇ ਨਾਲ ਹੀ ਆ, ਬਾਕੀ ਸਮਝਣ ਦੀ ਆ, ਕੋਈ ਸਮਝੇ ਕੋਈ ਨਾ ਸਮਝੇ, ਇਹਦੇ 'ਤੇ ਆ ਨਾ। ਮੈਨੂੰ ਚੰਗਾ ਲੱਗਦਾ ਜੇ ਮੈਂ ਕਰਦਾ ਤਾਂ ਮੈਨੂੰ ਹਮੇਸ਼ਾ ਹੀ ਹੁੰਦਾ ਕਿ ਕੋਈ ਚੰਗਾ ਕੰਮ ਕੀਤਾ, ਇਹ ਜ਼ਰੂਰੀ ਆ।
ਬਹੁਤ ਬਹੁਤ ਸ਼ੁਕਰੀਆ ਬਾਈ ਜੀ ਗੱਲਬਾਤ ਕਰਨ ਲਈ। ਕੋਈ ਸੰਗਤਾਂ ਨੂੰ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਮੈਂ ਇਹੀ ਗੱਲ ਕਹੂੰਗਾ ਕਿ ਅੱਜ ਕੱਲ੍ਹ ਸਾਡੇ ਬੱਚਿਆਂ ਨੂੰ ਬਹੁਤ ਜ਼ਰੂਰਤ ਆ ਸਾਡੇ ਵਿਰਸੇ ਦੇ ਨਾਲ ਜੋੜ ਕੇ ਰੱਖਣ ਦੀ, ਸਾਡੇ ਗੁਰੂਆਂ ਦੀਆਂ ਕੁਰਬਾਨੀਆਂ ਦੇ ਬਾਰੇ ਦੱਸਣ ਦੀ। ਸੋ ਜਿਹੜੇ ਇਹੋ ਜਿਹੇ ਜੋੜ ਮੇਲੇ ਆ, ਉਹ ਉਹ ਸਾਨੂੰ ਆਪਣੇ ਕਲਚਰ ਦੇ ਨੇੜੇ ਲੈ ਕੇ ਜਾਂਦੇ ਆ, ਪੁਰਾਣੇ ਵਿਰਸੇ ਦੇ ਨਾਲ ਜੋੜਦੇ ਆ। ਔਰ ਬਜ਼ੁਰਗ ਮਾਵਾਂ ਤਾਂ ਇੱਥੇ ਆਉਂਦੀਆਂ ਹੀ ਆ, ਤਾਂ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਅਸੀਂ ਬੱਚਿਆਂ ਨੂੰ ਵੀ ਲੈ ਕੇ ਆਈਏ ਔਰ ਜਿਹੜਾ ਇੱਥੇ ਇਤਿਹਾਸ ਸਾਡਾ ਸੁਣਾਇਆ ਜਾਂਦਾ, ਤਾਂ ਕਿ ਉਹਦੇ ਨਾਲ ਬੱਚੇ ਸਾਡੇ ਜੁੜ ਸਕਣ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ ਗੱਲਬਾਤ। ਤਾਂ ਇਸ ਸਾਡੇ ਨਾਲ Ravinder Grewal ਜੀ, ਅਸੀਂ ਗੱਲਬਾਤ ਕੀਤੀ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਹਾਜ਼ਰੀ ਲਾਉਣ ਆਏ ਨੇ ਬਾਬਾ ਭਾਗੋ ਜੀ ਦੇ ਮੇਲੇ ਤੇ। ਸੋ ਇਸ ਤੋਂ ਬਾਅਦ ਕਈ ਹੋਰ ਕਲਾਕਾਰ ਵੀ ਇੱਥੇ ਪਹੁੰਚਦੇ ਨੇ, ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।